ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਨਦਾਮਪੁਰ ਵਿਖੇ ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸਕੂਲ ਦੇ ਪ੍ਰਿੰਸੀਪਲ ਪਰਮਲ ਸਿੰਘ ਅਤੇ ਇਸ ਮੌਕੇ ਤੇ ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਅਤੇ ਹੋਰ ਸਿੱਖਿਆ ਵਿਭਾਗ ਦੇ ਆਫੀਸਰ ਪਹੁੰਚੇ ਹੋਏ ਹਨ, ਜੋ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਗੁਲਦਸਤੇ ਦਿੰਦੇ ਹੋਏ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਬੱਚਿਆਂ ਵੱਲੋਂ ਬੈਚ ਲਾਏ ਜਾ ਰਹੇ ਹਨ ਅਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵਿਕਰਮ ਸਿੰਘ ਨਕਟੇ ਅਤੇ BDPO Bhawanigarh ਵੀ ਪਹੁੰਚੇ ਹੋਏ ਹਨ। ਇਸ ਮੌਕੇ ਤੇ ਉਹਨਾਂ ਵੱਲੋਂ ਜਿੱਥੇ ਇੱਕ ਦੇਖ ਸਕਦੇ ਹੋ ਤਸਵੀਰਾਂ ਵਿੱਚ ਉਹਨਾਂ ਨੂੰ ਫੁਲਕਾਰੀ ਨਾਲ ਲਿਜਾਇਆ ਜਾ ਰਿਹਾ ਹੈ, ਜਿੱਥੇ ਇੱਕ ਆਡੋਟੋਰੀਅਮ ਬਣਾਇਆ ਗਿਆ ਸੀ, ਕਿਉਂਕਿ ਪਿਛਲੇ ਸਾਲ ਵਿੱਚ ਭਵਾਨੀਗੜ੍ਹ ਦਾ ਨਦਾਮਪੁਰ ਸਕੂਲ ਨੂੰ ਜ਼ਿਲ੍ਹੇ ਵਿੱਚੋਂ ਫਸਟ ਅਵਾਰਡ ਮਿਲਿਆ ਸੀ, ਜਿਸ ਦੇ ਨਾਲ ਉਹਨਾਂ ਨੂੰ 10 ਲੱਖ ਰੁਪਏ ਮਿਲੇ ਸਨ, ਜਿਸ ਦੇ ਨਾਲ ਉਹਨਾਂ ਨੇ ਇੱਕ ਆਡੋਟੋਰੀਅਮ ਤਿਆਰ ਕੀਤਾ ਗਿਆ, ਜੋ ਕਿ ਆਲੀਸ਼ਾਨ ਆਡੋਟੋਰੀਅਮ ਤਿਆਰ ਕੀਤਾ ਗਿਆ ਹੈ। ਕਿਉਂਕਿ ਭਵਾਨੀਗੜ੍ਹ ਬਲਾਕ ਦੇ ਵਿੱਚ ਅਗਰ ਗੱਲ ਕਰੀਏ ਤਾਂ ਨਦਾਮਪੁਰ ਸਕੂਲ ਨੂੰ ਮਾਣ ਹੈ, ਜਿਸ ਨੂੰ ਕਿ ਆਡੋਟੋਰੀਅਮ ਮਿਲਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ NCC ਦੇ ਬੱਚਿਆਂ ਵੱਲੋਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਜਿੱਥੇ ਆਡੋਟੋਰੀਅਮ ਵਿੱਚ ਬਣਾਇਆ ਗਿਆ, ਉੱਥੇ ਲਿਜਾਇਆ ਜਾ ਰਿਹਾ ਹੈ। ਇਸ ਮੌਕੇ ਤੇ ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਸਰਪੰਚ ਚੰਨੋ ਅਤੇ ਉਹਨਾਂ ਦੇ ਨਾਲ ਜਸਪਾਲ ਸਿੰਘ ਸਰਪੰਚ ਮੱਟਰਾਂ ਅਤੇ ਉਹਨਾਂ ਦੇ ਨਾਲ ਕੁਲਦੀਪ ਸਿੰਘ ਸਰਪੰਚ ਰਾਜਪੁਰਾ। ਤਸਵੀਰਾਂ ਦੇਖ ਸਕਦੇ ਹੋ, ਆਡੋਟੋਰੀਅਮ ਦਾ ਉਦਘਾਟਨ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਕੀਤਾ ਜਾ ਰਿਹਾ ਹੈ। ਉਹਨਾਂ ਦੇ ਨਾਲ ਨਦਾਮਪੁਰ ਸਮਾਰਟ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਪਰਮਲ ਸਿੰਘ ਜੀ ਨਾਲ ਹਨ ਅਤੇ ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਰਿਬਨ ਦੀ ਰਸਮ ਅਦਾ ਕੀਤੀ ਜਾ ਰਹੀ ਹੈ ਅਤੇ ਬੱਚਿਆਂ ਦੇ ਨਾਲ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਜਿੱਥੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਨੇ, ਉੱਥੇ ਇੱਥੇ ਹਲਕਾ ਵਿਧਾਇਕ ਵੱਲੋਂ ਬੱਚਿਆਂ ਦੇ ਵੀ ਮੂੰਹ ਮਿੱਠਾ ਕਰਵਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਹਲਕਾ ਵਿਧਾਇਕ ਵੱਲੋਂ ਜਿੱਥੇ ਬੱਚਿਆਂ ਦੇ ਨਾਲ ਪਿਆਰ ਹੁੰਦਾ ਤੇ ਉੱਥੇ ਉਹਨਾਂ ਨੇ ਕਹਿੰਦੇ ਵੀ ਨਜ਼ਰ ਆਏ ਕਿ ਮੈਨੂੰ ਨਦਾਮਪੁਰ ਸਕੂਲ ਦੇ ਵਿੱਚ ਆ ਕੇ ਬਹੁਤ ਵਧੀਆ ਲੱਗਦਾ ਹੈ, ਕਿਉਂਕਿ ਜਿੱਥੇ ਇੱਥੇ ਹਰ ਟਾਈਮ ਬਹੁਤ ਵਧੀਆ ਖੁੱਲ੍ਹੇ ਹਵਾਦਾਰ ਕਮਰੇ ਤੇ ਵਧੀਆ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿੱਥੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਜਿੱਥੇ ਪ੍ਰਿੰਸੀਪਲ ਪਰਮਲ ਸਿੰਘ ਦੀ ਕਾਬਲੇ ਤਾਰੀਫ ਕਰਦੇ ਕਿਹਾ ਕਿ ਜਦੋਂ ਤੋਂ ਉਹ ਸਕੂਲ ਦੇ ਵਿੱਚ ਆਏ ਹਨ, ਉਸ ਤੋਂ ਬਾਅਦ ਸਕੂਲ ਦੇ ਵਿੱਚ ਚਾਰ ਚੰਦ ਲੱਗ ਗਏ ਹਨ।
ਕਿਸੇ ਵੀ ਤਰ੍ਹਾਂ ਦੀ ਪ੍ਰੈਜੈਂਟੇਸ਼ਨ, ਅਵਾਰਡ ਸੈਰਾਮਨੀਜ਼, ਐਕਸਟੈਂਸ਼ਨ ਲੈਕਚਰ।
ਜਿੱਥੇ ਆਡੋਟੋਰੀਅਮ ਬਣਿਆ, ਉੱਥੇ ਪਹਿਲਾਂ ਬਹੁਤ ਉੱਚੀ ਉੱਚੀ ਘਾਹ ਤੇ ਬਹੁਤ ਖਰਾਬ ਜਗ੍ਹਾ ਨਜ਼ਰ ਆਉਂਦੀ ਸੀ, ਪਰ ਆਡੋਟੋਰੀਅਮ ਬਣਨ ਤੋਂ ਬਾਅਦ ਭਵਾਨੀਗੜ੍ਹ ਦਾ ਸਕੂਲ, ਭਵਾਨੀਗੜ੍ਹ ਦੇ ਵਿੱਚ ਨਦਾਮਪੁਰ ਸਕੂਲ ਹਲਕੇ ਦੇ ਵਿੱਚ ਖੂਬ ਚਰਚਾ ਦੇ ਵਿੱਚ ਹੈ, ਕਿਉਂਕਿ ਇੱਥੇ ਬਣੇ ਹੋਏ ਸਟੇਡੀਅਮ ਤੋਂ ਲਾ ਕੇ ਆਮ ਆਡੋਟੋਰੀਅਮ, ਜਿੱਥੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਇਸ ਆਡੋਟੋਰੀਅਮ ਨੂੰ AC ਹਾਲ ਬਣਾਉਣ ਲਈ ਵੀ ਏਸੀਆਂ ਦਾ ਪ੍ਰਬੰਧ ਕਰਨ ਬਾਰੇ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਜਲਦੀ ਇਸ ਦਾ ਵੀ ਪ੍ਰਬੰਧ ਕਰਕੇ ਦੇਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੀ ਕਿਹਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਕੀਤੇ ਗਏ ਪ੍ਰਿੰਸੀਪਲ ਪਰਮਲ ਸਿੰਘ ਜੀ ਦੇ ਕੰਮਾਂ ਬਾਰੇ।
ਬੇਹੱਦ ਸ਼ਾਨਦਾਰ ਹੈ। ਮੈਂ 2016 ਤੋਂ, ਜਦੋਂ ਤੋਂ ਸਰਕਾਰੀ senior secondary school Bharo as a principal ਆਈ ਹਾਂ, ਉਦੋਂ ਤੋਂ ਹੀ ਪਰਮਲ ਸਰ ਦੇ ਨਾਲ ਕੰਮਕਾਰ ਦੇ ਵਿੱਚ ਜੁੜੀ ਹੋਈ ਹਾਂ। ਜਦੋਂ ਵੀ ਕੋਈ ਸਕੂਲ ਦਾ ਮਸਲਾ ਹੁੰਦਾ ਸੀ ਜਾਂ ਕਹਿ ਲਓ ਕਿ ਕੋਈ ਵੀ
ਦੇ ਵਿੱਚ ਜਿੱਥੇ ਇੱਕ ਨਵੀਂ ਰਾਜਨੀਤੀ ਦੀ ਸ਼ੁਰੂਆਤ ਕੀਤੀ, ਉਹ ਰਾਜਨੀਤੀ ਦੀ ਸ਼ੁਰੂਆਤ ਦਾ ਜਿਹੜਾ ਏਜੰਡਾ ਸੀਗਾ ਉਹ ਸਿੱਖਿਆ। ਤੇ ਅੱਜ ਸਿੱਖਿਆ ਦੇ ਉੱਪਰ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜੀ ਨੇ ਜਿਸ ਤਰੀਕੇ ਨਾਲ ਸਕੂਲ ਆਫ ਐਮੀਨੈਂਸ ਦਾ ਜਿਹੜਾ ਕਨਸੈਪਟ ਲੈ ਕੇ ਆਏ ਨੇ, ਅੱਜ ਉਹ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਵਿੱਚ ਲਾਗੂ ਹੋ ਰਿਹਾ। ਮੈਂ ਧੰਨਵਾਦੀ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਿ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਸ ਸਰਕਾਰ ਦਾ ਹਿੱਸਾ ਬਣ ਕੇ ਅੱਜ ਸਾਨੂੰ ਇਹ ਕਿ ਮੈਨੂੰ ਇਹ ਮੌਕਾ ਦਿੱਤਾ, ਰਿਣੀ ਹੈ, ਕਰਜ਼ ਜਿਹੜਾ ਮੇਰੇ ਸਿਰ ਤੇ ਹੈ। ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਕਿ ਹਰ ਸਾਹ ਬਾਅਦ ਵੀ ਧੰਨਵਾਦ ਕਰੀਏ, ਪਰ ਉਹ ਜਿਹੜਾ ਰਿਣ ਆ, ਕਰਜ਼ ਹੈ, ਬਹੁਤ ਵੱਡਾ ਹੈ। ਔਰ ਸਿੱਖਿਆ ਸਰਕਾਰਾਂ ਦੇ ਏਜੰਡੇ ਤੋਂ ਅਲੱਗ। ਲਾਠੀ ਚਾਰਜ ਹੁੰਦੇ ਸੀ, ਫਿਰ ਭਰਤੀ ਹੁੰਦੇ ਸੀਗੇ। ਬੱਚੇ ਕਹਿਣ ਲੱਗੇ ਸੀ, ਕਿਉਂਕਿ ਬੱਚੇ ਆਪਣੇ ਟੀਚਰ ਨੂੰ ਜਿਹੜਾ ਆਦਰਸ਼ ਮੰਨਦੇ ਆ, ਤੇ ਜਦੋਂ ਬੱਚੇ ਦੇਖਦੇ ਸੀ ਕਿ ਸਾਡੇ ਜਿਹੜੇ ਟੀਚਰ ਨੇ ਤਾਂ ਪਹਿਲਾਂ ਲਾਠੀ ਚਾਰਜ ਹੁੰਦਾ, ਔਰ ਮੈਂ ਇੱਕ ਦੋ ਵੀਡੀਓਜ਼ ਦੇਖੀ ਨੇ ਕਿ ਬੱਚੇ ਕਹਿੰਦੇ ਕਿ ਨਹੀਂ, ਪਹਿਲਾਂ ਇਹ ਤਾਂ ਲਾਠੀਆਂ ਖਾਣੀਆਂ ਪੈਂਦੀਆਂ ਨੇ, ਅਸੀਂ ਨਹੀਂ ਟੀਚਰ ਬਣਨਾ। ਜਿੱਥੇ ਸਾਡੇ ਵਰਗੇ ਹਾਲ ਦੇ ਵਿੱਚ ਦੋ ਤਾਂ ਟੀਚਰ ਬੈਠੇ ਜਿਨ੍ਹਾਂ ਤੋਂ ਮੈਂ ਖੁਦ ਪੜ੍ਹੀ ਆ। ਇੱਥੇ ਜਗਤਾਰ ਸਰ ਬੈਠੇ ਸੀਗੇ, ਮੈਨੂੰ ਲੱਗਦਾ ਬਾਹਰ ਉੱਠ ਕੇ ਚੱਲ ਗਏ। ਔਰ ਹਮੇਸ਼ਾ ਖੁਸ਼ੀ ਹੁੰਦੀ ਹੈ ਕਿ ਅੱਜ ਉਹਨਾਂ ਸਕੂਲਾਂ ਦੇ ਵਿੱਚ, ਜਿਵੇਂ ਮੈਡਮ ਗੱਲ ਕਰ ਰਹੇ ਸੀ ਕਿ ਇਸ ਸਕੂਲ ਦੇ ਵਿੱਚ ਮੈਂ ਪਲੱਸ 2 ਦੇ ਪੇਪਰ ਦਿੱਤੇ ਆ, 10th ਦੇ ਮੈਂ ਭੜੋ ਸਕੂਲ ਦੇ ਵਿੱਚ ਦਿੱਤੇ ਆ ਤੇ 12ਵੀਂ ਮੈਂ ਚੰਨੋ ਸਕੂਲ ਦੇ ਵਿੱਚ ਕੀਤੀ ਆ। ਸਰਕਾਰੀ ਸਕੂਲਾਂ 'ਚ ਹੀ ਪੜ੍ਹ ਕੇ ਆਏ ਆ। ਪ੍ਰਾਇਮਰੀ ਵੀ ਮੈਂ ਪ੍ਰਾਇਮਰੀ ਸਕੂਲ ਭਰਾਸ ਤੋਂ ਕੀਤੀ ਹੈ, ਸਰਕਾਰੀ ਕਾਲਜ ਲੜਕੀਆਂ ਤੋਂ ਮੈਂ ਗ੍ਰੈਜੂਏਸ਼ਨ ਕੀਤੀ ਹੈ, ਪੰਜਾਬੀ ਯੂਨੀਵਰਸਿਟੀ ਤੋਂ ਮੈਂ ਮਾਸਟਰਸ ਕੀਤੀ ਹੈ, LLB ਕੀਤੀ ਹੈ। ਔਰ ਮੈਂ ਸਰਕਾਰ ਦੀ ਧੰਨਵਾਦੀ ਹਾਂ ਇੱਕ ਵਾਰ ਫੇਰ ਮੁੱਖ ਮੰਤਰੀ ਸਾਹਿਬ ਦੀ ਕਿ ਜਿਨ੍ਹਾਂ ਨੇ ਸਾਡੇ ਇਲਾਕੇ ਦੇ ਲਈ ਇੰਨੇ ਵੱਡੇ ਪੱਧਰ ਦੇ ਉੱਤੇ ਗ੍ਰਾਂਟਾਂ ਦਿੱਤੀਆਂ ਨੇ, ਚਾਹੇ ਸਕੂਲਾਂ ਨੂੰ ਹੋ ਗਿਆ, ਚਾਹੇ ਛੱਪੜਾਂ ਨੂੰ। ਆ ਹੁਣ ਕਣਕਾਂ ਵੱਢੀਆਂ ਜਾਣੀਆਂ ਨੇ, ਛੱਪੜਾਂ ਦੇ ਕੰਮ BDPO ਸਾਹਿਬ ਬੈਠੇ ਆ। ਜੰਗੀ ਪੱਧਰ ਤੇ ਅਸੀਂ ਛੱਪੜਾਂ ਦਾ ਕੰਮ ਆ ਜਿਹੜਾ ਉਹ ਸ਼ੁਰੂ ਕਰਾਂਗੇ, ਡੀਸਿਲਟਿੰਗ ਦਾ, ਚਾਹੇ ਉਹਨਾਂ ਚੋਂ ਪਾਣੀ ਆ ਚਾਹੇ ਕੱਢਣਾ, ਉਹਨਾਂ ਨੂੰ ਖਾਲੀ ਕਰਕੇ, ਚਾਹੇ ਪਾਈਪਲਾਈਨਾਂ ਨੇ ਜਿਹੜੀਆਂ ਪਾਉਣੀਆਂ ਨੇ। ਔਰ ਉਹਦੇ ਨਾਲ ਹੀ ਸਾਰੇ ਹਲਕੇ ਦੇ ਵਿੱਚ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਨ ਦੇ ਲਈ ਅਸੀਂ ਹਰ ਇੱਕ ਪਿੰਡ ਦੇ ਵਿੱਚ, ਪੂਰੇ ਹਲਕੇ ਦੇ ਵਿੱਚ ਹਰ ਪਿੰਡ ਦੇ ਵਿੱਚ ਵਾਲੀਬਾਲ ਗਰਾਊਂਡ ਬਣਾ ਕੇ ਇਸ ਸਾਲ ਦੇ ਵਿੱਚ ਦਊਂਗੀ। ਕੋਈ ਵੀ ਪਿੰਡ ਐਸਾ ਨਹੀਂ ਰਹੂਗਾ ਜਿਹਦੇ ਕੋਲ ਵਾਲੀਬਾਲ ਗਰਾਊਂਡ ਨਾ ਹੋਵੇ, ਉਹ ਸਾਰੇ ਇਸ ਸਾਲ ਦੇ ਵਿੱਚ ਬਣਾ ਕੇ ਕੰਪਲੀਟ ਕਰਕੇ ਦੇਵਾਂਗੇ।
ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਚੱਲਣਗੇ ਔਰ ਮੈਨੂੰ ਖੁਸ਼ੀ ਹੁੰਦੀ ਆ ਇਸ ਸਕੂਲ ਦੇ ਵਿੱਚ ਆ ਕੇ ਔਰ ਬਾਰ-ਬਾਰ ਜੀ ਕਰਦਾ ਕਿ ਸਕੂਲ ਦੇ ਵਿੱਚ ਆਵਾਂ। ਮੈਂ ਧੰਨਵਾਦ ਕਰਦੀ ਹਾਂ ਇੱਕ ਵਾਰ ਫੇਰ ਸਾਰੇ ਅਧਿਆਪਕ ਸਾਹਿਬਾਨਾਂ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਦੇ ਨਾਲ ਇਹ ਆਡੀਟੋਰੀਅਮ, ਇੰਨਾ ਖੂਬਸੂਰਤ ਆਡੀਟੋਰੀਅਮ ਬਣਾਇਆ ਤੇ ਇੰਨਾ ਸੋਹਣਾ ਜਿਹੜਾ ਸਕੂਲ ਬਣਾਇਆ। ਤੁਸੀਂ ਮੰਗ ਨਹੀਂ ਰੱਖੋਗੇ, ਪਰ ਮੈਨੂੰ ਪਤਾ ਕਿ ਜਿਹੜੀਆਂ ਤੁਹਾਡੀਆਂ ਇੱਕ ਦੋ ਚੀਜ਼ਾਂ ਹੈਗੀਆਂ ਨੇ, ਇੱਕ ਤਾਂ ਬੱਚੇ, ਕਿਉਂਕਿ ਨਦਾਮਪੁਰ ਜਿਹੜੇ ਪਿੰਡ ਦੇ ਬੱਚੇ ਨੇ, ਪਿੰਡ ਫਿਰ ਵੀ ਨੇੜਾ, ਜਿਹੜੀ ਕਲੋਨੀਆਂ ਨੇ ਉਹ ਮੱਟਰਾਂ ਵਾਲੇ ਪਾਸੇ ਜਾ ਰਹਿੰਦੀਆਂ ਨੇ ਤੇ ਜ਼ਿਆਦਾਤਰ ਗਿਣਤੀ ਸਾਡੇ ਬੱਚਿਆਂ ਦੀ ਜਿਹੜੀ ਹੈਗੀ ਆ ਉਹ ਮੱਟਰਾਂ ਵਾਲੇ ਪਾਸੇ ਆ ਤੇ ਛੋਟੇ ਬੱਚੇ ਨੇ, ਉਹਨਾਂ ਨੂੰ ਇੱਥੇ ਤੱਕ ਆਉਣਾ ਔਖਾ ਹੈ। ਇਹਨਾਂ ਦੀ ਆਟੋ ਦੀ ਜਿਹੜੀ ਡਿਮਾਂਡ ਹੈਗੀ ਆ ਕਿ ਬੱਚਿਆਂ ਨੂੰ ਇੱਕ ਆਟੋ ਲੱਗ ਜਾਵੇ ਜਿਹਦੇ ਨਾਲ ਉੱਥੋਂ ਲੈ ਕੇ ਆਇਆ ਜਾ ਸਕੇ, ਉਹਨੂੰ ਮੈਂ ਚੈੱਕ ਕਰਾ ਲੈਂਦੀ ਹਾਂ ਕਿ ਕੋਈ ਪੰਚਾਇਤੀ ਫੰਡ ਚੋਂ ਜਾਂ ਕਿਸੇ ਵੀ ਹੋਰ ਫੰਡ ਦੇ ਵਿੱਚੋਂ ਅਸੀਂ ਉਹ ਜਿਹੜੀ ਤੁਹਾਨੂੰ ਸਹੂਲਤ ਆ ਜਿਹੜੀ ਪ੍ਰੋਵਾਈਡ ਕਰਾ ਸਕੀਏ, ਉਹ ਮੈਂ ਚੈੱਕ ਕਰਾ ਕੇ ਤੁਹਾਨੂੰ ਉਹ ਸਹੂਲਤ ਆ ਜਿਹੜੀ ਉਹ ਜ਼ਰੂਰ ਪ੍ਰੋਵਾਈਡ ਕਰਾ ਕੇ ਦੇਵਾਂਗੇ। ਦੂਸਰਾ, ਅੱਜ ਕਿਉਂਕਿ ਇਹ ਤਾਂ ਕੁਦਰਤੀ ਚੰਗਾ ਹੋ ਗਿਆ ਕਿ ਆਡੀਟੋਰੀਅਮ ਦੇ ਉਦਘਾਟਨ ਤੇ ਆਏ ਆ, ਨਹੀਂ ਤਾਂ 3:30 ਵੱਜ ਰਹੇ ਨੇ। ਜੇ ਸਾਨੂੰ ਇਹੀ ਪ੍ਰੋਗਰਾਮ ਸਟੇਜ ਤੇ ਕਰਨਾ ਪੈ ਜਾਂਦਾ ਟੈਂਟ ਲਾ ਕੇ, ਤੇ ਸਾਡਾ ਹਾਲ ਉੱਥੇ ਕੀ ਹੋਣਾ ਸੀ ਇੰਨੀ ਗਰਮੀ ਦੇ ਵਿੱਚ। ਸੋ ਜਿਹੜੀ ਸਟੇਜ ਹੈ ਉਹਦੇ ਉੱਤੇ ਸ਼ੈੱਡ ਨਹੀਂ ਹੈਗਾ, ਸੋ ਉਹ ਸ਼ੈੱਡ ਆ ਜਿਹੜਾ ਉਹ ਵੀ ਬੜੀ ਜਲਦੀ ਤੁਹਾਨੂੰ ਬਣਾ ਕੇ ਉਹ ਦਵਾਂਗੇ। ਤੇ ਨਾਲ ਹੀ ਬੱਚਿਆਂ ਦਾ ਜਿਹੜਾ ਸਾਈਕਲ ਸਟੈਂਡ ਹੈ, ਮੈਡਮ ਬੈਠੇ ਨੇ, ਇੱਧਰ ਖੜੇ ਆ ਮੇਰੇ ਕੋਲ ਡਿਪਟੀ DO, ਕਿਉਂਕਿ ਇਹ ਪੜ੍ਹੋ ਲੰਬਾ ਸਮਾਂ ਪ੍ਰਿੰਸੀਪਲ ਰਹੇ ਨੇ। ਸੋ ਮੈਡਮ ਕਹਿੰਦੇ ਮੈਂ ਉੱਥੇ ਪੜ੍ਹਾ ਕੇ ਆਈ ਹਾਂ ਬੱਚਿਆਂ ਨੂੰ, ਪਰ ਉਹ ਸਕੂਲ ਦੇ ਵਿੱਚ ਵੀ ਕਹਿੰਦੇ ਬੱਚਿਆਂ ਨੂੰ ਜਿਹੜਾ।
ਤੇ ਪਾਇਲ ਨੇ। ਇਸ ਦੇ ਨਾਲ ਹੀ ਹੈ ਉਹ ਵੀ ਮਨਜਿੰਦਰ ਕੌਰ ਹੈ, ਜਿਸ ਨੇ ਸੈਕਿੰਡ ਪੋਜੀਸ਼ਨ ਵੀ ਕਲਾਸ ਦੇ ਵਿੱਚੋਂ ਪ੍ਰਾਪਤ ਕੀਤੀ ਹੈ।
ਸਾਹਮਣੇ ਦੇਖੋ ਸਰ, ਇੱਧਰ ਹੀ ਸਰ, ਸਰ
ਤਾੜੀਆਂ ਵੱਜਦੀਆਂ ਰਹਿਣ ਜੀ, ਬੱਚਿਆਂ ਦੀ ਬਹੁਤ ਜ਼ਿਆਦਾ ਮਿਹਨਤ ਸੀ। ਜਿਹੜਾ ਫਸਟ ਪੋਜੀਸ਼ਨ ਹੈ ਨੌਵੀਂ ਤੇ ਇਹਦੇ ਵਿੱਚ ਹਰ ਤਾੜੀਆਂ ਮਾਰ ਦਿਓ। ਪਹਿਲਾ ਮੁੰਡਾ ਆਇਆ ਜੀ ਇਹ ਕੁੜੀਆਂ ਦਾ ਦਬਦਬਾ ਹੋਵੇ।
ਦੇਖੋ ਸਾਹਮਣੇ ਸਰ।
Attendance in first position ਔਰ ਹਾਈਐਸਟ ਤਾਂ ਸਾਡੀਆਂ ਬੱਚੀਆਂ।
ਸਰ ਦੇਖਿਓ ਸਾਹਮਣੇ ਇੱਧਰ ਹੀ ਇੱਕ ਮਿੰਟ। ਹਾਂਜੀ, ਦੇਖੋ ਸਾਹਮਣੇ, ਵੇਟ ਕਰੋ, ਵੇਟ ਵੇਟ।
MLA madam ਨਰਿੰਦਰ ਕੌਰ ਭਰਾਜ ਜੀ ਵੱਲੋਂ ਇਸ ਆਡੀਟੋਰੀਅਮ ਨੂੰ ਹਾਂ ਕਰ।
ਸਾਹਮਣੇ ਜੀ, ਸਾਹਮਣੇ ਸਰ, ਸਾਹਮਣੇ ਸਰ, ਸਾਹਮਣੇ ਦੇਖ।
ਚਾਰਜ ਰਣਵੀਰ।
ਥੋੜਾ ਹੋ ਜਾਓ ਨਾਲ ਨੂੰ ਜੀ।
ਅਸੀਂ ਇਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਅੱਜ ਦੇ ਇਸ ਸਮਾਗਮ ਵਿੱਚ ਪਹੁੰਚਣ ਦਾ ਇੱਕ ਮੋਟੀਵੇਟਡ।
ਮਨਜੀਤ ਕੌਰ।
ਮੈਮ, ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਸੀ, ਇੱਕ ਆਡੀਟੋਰੀਅਮ ਦਾ ਉਦਘਾਟਨ ਕੀਤਾ ਗਿਆ, ਜੋ ਕਿ ਅੱਜ ਤੱਕ ਸਿਰਫ ਪ੍ਰਾਈਵੇਟ ਸਕੂਲਾਂ 'ਚ ਦੇਖਣ ਨੂੰ ਮਿਲਦੇ ਸੀ, ਪਰ ਭਵਾਨੀਗੜ੍ਹ ਦੇ ਇਲਾਕੇ ਲਈ ਇੱਕ ਮਾਣ ਦੀ ਗੱਲ ਹੈ ਵੀ ਇੱਥੇ ਨਦਾਮਪੁਰ ਸਕੂਲ 'ਚ ਬਣ ਗਿਆ। ਸਿਰਫ 10 ਲੱਖ ਰੁਪਏ ਦਾ ਬਣਾਉਣ ਵਾਲੀ ਜਗ੍ਹਾ 'ਚ 20 ਲੱਖ 'ਚ ਤਿਆਰ ਕੀਤੀ ਗਈ ਹੈ ਤੇ MLA ਸਾਹਿਬ ਨੇ ਪਿੱਠ ਥਾਪਥਪਾ ਕੇ ਗਏ ਨੇ। ਤੁਹਾਡੇ ਸਿੱਖਿਆ ਵਿਭਾਗ ਦੀ ਦੇ ਪ੍ਰਿੰਸੀਪਲ ਕੀ ਕੀ?
ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਇਨਾਮੀ ਰਾਸ਼ੀ ਦੇ ਨਾਲ ਤਿਆਰ ਹੋਏ ਆਡੀਟੋਰੀਅਮ ਦਾ ਉਦਘਾਟਨ ਹੋਇਆ। ਮਾਨਯੋਗ MLA ਸਾਹਿਬਾ ਨੇ ਉਦਘਾਟਨ ਕੀਤਾ। ਪਰਮਲ ਸਰ ਇਸ ਗੱਲੋਂ ਵਧਾਈ ਦੇ ਪਾਤਰ ਨੇ ਕਿ ਇਹਨਾਂ ਨੇ ਹੰਭਲਾ ਮਾਰਿਆ, ਇਨਾਮੀ ਰਾਸ਼ੀ ਦੀ ਜਿਹੜੀ ਸਹੀ ਵਰਤੋਂ ਸੀ ਉਹ ਇਹਨਾਂ ਨੇ ਕਰਕੇ ਦਿਖਾਈ ਹੈ ਔਰ ਬਹੁਤ ਐਫਰਟਫੁਲ ਨੇ, ਬੜੇ will power ਦੇ ਸਟਰੋਂਗ ਨੇ ਕਿ ਜੇ ਪੈਸੇ ਇਹਨਾਂ ਦੇ ਘਟੇ ਤਾਂ ਇਹਨਾਂ ਨੇ MLA ਸਾਹਿਬਾ ਦੇ ਨਾਲ ਉਹਨਾਂ ਤੋਂ ਹੈਲਪ ਲੈ ਕੇ ਇਹਨੂੰ ਪੂਰਾ ਕਰਵਾਇਆ। ਅਤੇ ਅੱਜ ਦੇ ਪ੍ਰੋਗਰਾਮ ਤੋਂ ਖੁਸ਼ ਹੋ ਕੇ MLA ਸਾਹਿਬਾ ਇੱਥੇ AC ਦੇ ਲਈ ਵੀ ਕਹਿ ਕੇ ਗਏ ਨੇ ਔਰ ਹੋਰ ਵੀ ਜੋ ਇਨਫਰਾਸਟਰਕਚਰ ਅੰਦਰ ਉਹਨਾਂ ਨੂੰ ਹੋਰ ਚਾਹੀਦਾ, ਉਹਦੇ ਲਈ ਵੀ ਉਹ ਪ੍ਰਤੀਬੱਧ ਹੋ ਕੇ ਗਏ ਨੇ ਕਿ ਇਸ ਸਕੂਲ ਨੂੰ ਜ਼ਰੂਰੀ ਤੌਰ 'ਤੇ ਆਡੀਟੋਰੀਅਮ ਦੇ ਲਈ ਉਹ ਜਿੰਨੀ ਵੀ ਸਹਾਇਤਾ ਰਾਸ਼ੀ ਦੀ ਲੋੜ ਹੋਊਗੀ ਉਹ ਦੇਣਗੇ। ਇਸ ਦੇ ਲਈ ਮੈਂ ਮੈਡਮ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੂੰ ਸਕੂਲ ਜਿਹੜਾ ਹੈ ਅੱਛਾ ਲੱਗਿਆ ਔਰ ਇਹਦੇ ਲਈ ਉਹਨਾਂ ਨੇ ਆਪਣਾ ਹੈਲਪਿੰਗ ਹੈਂਡ ਜਿਹੜਾ ਹੈ ਉਹ ਸਕੂਲ ਨੂੰ ਦਿੱਤਾ ਅਤੇ ਪਰਮਲ ਸਰ ਨੂੰ ਇਸ ਲਈ ਮੈਂ ਵਧਾਈ ਦੇਣਾ ਚਾਹੁੰਦੀ ਹਾਂ ਅਤੇ ਅੱਗੇ ਵੀ ਉਹਨਾਂ ਨੂੰ ਸਕੂਲ ਦੇ ਲਈ ਜਿਹੜੇ ਉਹਨਾਂ ਦੇ ਉੱਦਮ ਨੇ, ਸ਼ਲਾਘਾਯੋਗ ਉਹਨਾਂ ਦੇ ਕਦਮ ਨੇ, ਉਹ ਹਮੇਸ਼ਾ ਇੱਦਾਂ ਹੀ ਪ੍ਰੇਰਿਤ ਰਹਿਣਗੇ ਔਰ ਸਕੂਲ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਹਿਣਗੇ।
ਸਰ, ਇੱਕ ਆਡੀਟੋਰੀਅਮ ਦਾ ਉਦਘਾਟਨ ਕੀਤਾ ਗਿਆ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ, ਕੀ ਕਹੋਗੇ ਇਸ ਨੂੰ?
ਸਰ, ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਾਡੇ ਸਕੂਲ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ ਸੀ। ਪਿਛਲੇ ਸਾਲ ਅਸੀਂ ਬੈਸਟ ਸਕੂਲ ਅਵਾਰਡ ਵਿਜੇਤਾ ਸੀਗੇ ਡਿਸਟ੍ਰਿਕਟ ਦੇ ਵਿੱਚੋਂ, ਸੀਨੀਅਰ ਸੈਕੰਡਰੀ ਵਿੰਗ ਦੇ ਵਿੱਚੋਂ, ਅਤੇ ਸਾਨੂੰ 10 ਲੱਖ ਰੁਪਈਆ ਮਿਲਿਆ ਸੀ। ਉਹਦੇ ਵਿੱਚੋਂ ਅਸੀਂ ਇਹ ਆਡੀਟੋਰੀਅਮ ਤਿਆਰ ਕੀਤਾ ਸੀ ਅਤੇ ਮਾਨਯੋਗ MLA ਸਾਹਿਬ ਦੀ ਸਹਾਇਤਾ ਦੇ ਨਾਲ ਉਹਦੇ 'ਚ ਬਾਕੀ ਜਿਹੜੇ ਪੈਸੇ ਸੀ ਉਹਨਾਂ ਨੇ ਕਿਸੇ ਦਾਨੀ ਸੱਜਣ ਤੋਂ ਸਾਨੂੰ ਦਵਾਤੇ ਸੀ। ਉਹਨਾਂ ਨੇ ਉੱਥੇ ਇਨਫਰਾਸਟਰਕਚਰ ਹੀ ਦਿੱਤਾ। ਉਹ ਦਾਨੀ ਸੱਜਣ ਨੇ ਉਹ ਇਨਫਰਾਸਟਰਕਚਰ ਜੋ ਰਹਿੰਦਾ ਸੀ, ਉਹ ਕਹਿੰਦੇ ਜੀ ਅਸੀਂ ਪੂਰਾ ਕਰ ਦਿੰਦੇ। ਉਹਨਾਂ ਨੇ ਪੂਰਾ ਕਰਤਾ ਅਤੇ ਆਡੀਟੋਰੀਅਮ ਤਕਰੀਬਨ ਕੰਪਲੀਟ ਹੋ ਗਿਆ। AC pending ਸੀਗੇ, ਹੁਣ ਤੁਹਾਡੇ ਸਾਹਮਣੇ MLA ਸਾਹਿਬ ਨੇ ਕਹਿ ਤਾ ਕਿ ਉਹ ਮੇਰੀ ਜ਼ਿੰਮੇਵਾਰੀ ਹੈ। ਜਿੰਨੀਆਂ ਘਾਟਾਂ ਸੀ ਅੱਜ ਅਸੀਂ ਉਹਨਾਂ ਨੂੰ ਜਿੰਨਾ ਅੱਜ ਤੱਕ ਦੇ ਇਨਫਰਾਸਟਰਕਚਰ 'ਚ ਜੋ ਜੋ ਕਮੀ ਹੈ, ਸਾਨੂੰ ਲੱਗਦਾ ਸੀ ਕਿ ਸਾਨੂੰ ਇਹ ਹੋਰ ਚਾਹੀਦਾ, ਅੱਜ MLA ਸਾਹਿਬ ਉਹ ਅਨਾਉਂਸ ਕਰ ਗਏ ਕਿ ਉਹ ਮੇਰੀ ਜ਼ਿੰਮੇਵਾਰੀ ਹੈ, ਵਿਦਇਨ ਹੀ ਸ਼ਾਰਟ ਟਾਈਮ ਜਿਹੜਾ ਉਹ ਤੁਹਾਨੂੰ ਪ੍ਰੋਵਾਈਡ ਕਰ ਦਿੱਤੇ ਜਾਣਗੇ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, MLA ਸਾਹਿਬਾਨ ਦਾ, ਸਾਡੇ ਸਿੱਖਿਆ ਅਧਿਕਾਰੀ ਸਾਹਿਬਾਨ ਦਾ, ਜਿਹੜੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਰੱਖਦੇ ਨੇ ਅਤੇ ਸਾਡਾ ਹੌਸਲਾ ਦੁੱਗਣਾ ਹੋ ਜਾਂਦਾ ਸਕੂਲ ਨੂੰ ਚਲਾਉਣ ਦੇ ਵਿੱਚ।
ਮੈਡਮ, ਅੱਜ ਮੱਟਰਾ ਨਦਾਮਪੁਰ ਸਕੂਲ ਦੇ ਵਿੱਚ ਉਸ ਉਦਘਾਟਨ ਕੀਤੇ ਗਏ ਨੇ। ਅੱਜ ਭਵਾਨੀ ਨਦਾਮਪੁਰ ਵਿੱਚ ਆਡੀਟੋਰੀਅਮ ਦਾ ਉਦਘਾਟਨ ਕੀਤਾ ਗਿਆ ਜੀ, ਬਹੁਤ ਘੱਟ ਪੈਸਿਆਂ ਨਾਲ ਤੁਹਾਡੇ ਟਾਈਮ ਦੇ ਵਿੱਚ ਬਣਾਇਆ, ਕੀ ਕਹੋਗੇ?
ਅੱਜ ਪਹਿਲਾਂ ਮਟਰਾਂ ਦੋ ਕਮਰੇ ਨੇ ਜਿਹੜੇ ਬਣ ਕੇ ਤਿਆਰ ਹੋਏ ਨੇ, ਉਹਨਾਂ ਦਾ ਉਦਘਾਟਨ ਕੀਤਾ ਤੇ ਉਸ ਤੋਂ ਬਾਅਦ ਨਦਾਮਪੁਰ ਸਕੂਲ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਆਡੀਟੋਰੀਅਮ ਬਣ ਕੇ ਤਿਆਰ ਹੋਇਆ। ਸੋ ਮੈਂ ਵਧਾਈ ਦਿੰਦੀ ਹਾਂ ਇੱਥੋਂ ਦੇ ਜਿਹੜੇ ਟੀਚਰ ਨੇ, ਅਧਿਆਪਕ ਸਾਹਿਬਾਨ ਨੇ, ਪ੍ਰਿੰਸੀਪਲ ਸਾਹਿਬ, ਕਿ ਜਿਨ੍ਹਾਂ ਦੀ ਮਿਹਨਤ ਦੇ ਸਦਕਾ ਅੱਜ ਇਹਨਾਂ ਨੇ ਜ਼ਿਲ੍ਹੇ ਦੇ ਵਿੱਚੋਂ, ਮੇਰੇ ਹਲਕੇ ਦੇ ਸਕੂਲ ਨਦਾਮਪੁਰ ਨੇ ਜ਼ਿਲ੍ਹੇ 'ਚੋਂ ਟੌਪ ਕੀਤਾ। ਫਸਟ ਇਹ ਸਕੂਲ ਜਿਹੜਾ ਜ਼ਿਲ੍ਹੇ 'ਚੋਂ ਆਇਆ ਤੇ ਜਿਹਦੀ ਬਦੌਲਤ ਅੱਜ ਇਹਨਾਂ ਨੂੰ ਜਿਹੜੀ 10 ਲੱਖ ਰੁਪਏ ਇਨਾਮੀ ਰਾਸ਼ੀ ਮਿਲੀ ਸੀ ਔਰ ਇਹਨਾਂ ਨੇ ਐਕਸਟਰਾ ਐਫਰਟ ਕਰਦੇ ਹੋਏ ਅੱਜ ਇਹਨੂੰ ਜਿਹੜਾ 20 ਲੱਖ ਰੁਪਏ ਦੇ ਨਾਲ ਤਿਆਰ ਕਰਕੇ ਅੱਜ ਜਿਹੜਾ ਲੋਕ ਅਰਪਿਤ ਕੀਤਾ। ਬੱਚਿਆਂ ਨੂੰ ਜਿਹੜਾ ਆਉਣ ਵਾਲੇ ਸਮੇਂ ਲਈ ਇੱਕ ਵੱਡੀ ਸਹੂਲਤ ਆ ਜਿਹੜੀ ਇੱਥੇ ਜਿਹੜੀ ਮਿਲੀ ਹੈ। ਸੋ ਬਹੁਤ ਹੀ ਸ਼ਾਨਦਾਰ ਜਿਹੜਾ ਆਡੀਟੋਰੀਅਮ ਬਣ ਕੇ ਜਿਹੜਾ ਤਿਆਰ ਹੋਇਆ। ਮੈਂ ਤੁਹਾਨੂੰ ਕਹੂੰਗੀ ਕਿ ਉਹਦੀ ਵਿਸ਼ੇਸ਼ ਤੌਰ ਤੇ ਅਲੱਗ ਤੋਂ ਇੱਕ ਵਾਰ ਉਹਦੀ ਜ਼ਰੂਰ ਕਵਰੇਜ ਕਰਿਓ ਤੇ ਦਿਖਾਇਓ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਐਦਾਂ ਦੇ ਆਡੀਟੋਰੀਅਮ ਨੇ ਜਿਹੜੇ ਉਹ ਬਣ ਸਕਦੇ ਆ। ਤੇ ਇਹ ਬਹੁਤ ਸ਼ਾਨਦਾਰ ਜਿਹੜਾ ਆਡੀਟੋਰੀਅਮ ਹੈ, ਸਾਰੇ ਟੀਚਰਸ ਦਾ, ਅਧਿਆਪਕ ਸਾਹਿਬਾਨਾਂ ਦਾ, ਪ੍ਰਿੰਸੀਪਲ ਸਾਹਿਬ ਦਾ ਮੈਂ ਧੰਨਵਾਦ ਕਰਦੀ ਹਾਂ, ਵਧਾਈ ਦਿੰਦੀ ਹਾਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਤੇ ਅੱਜ ਉਹ ਜਿਹੜਾ ਮੁਕਾਮ ਹਾਸਲ ਕੀਤਾ ਹੈ।
ਅੱਜ ਤੱਕ ਅਗਰ ਗੱਲ ਕਰੀਏ ਮੈਡਮ, ਆਡੀਟੋਰੀਅਮ ਸਿਰਫ ਪ੍ਰਾਈਵੇਟ ਸਕੂਲਾਂ ਦੇ ਵਿੱਚ, ਕਨਵੈਂਟ ਸਕੂਲ ਜਿਹੜੇ ਮਹਿੰਗੇ ਨੇ, ਉਹਨਾਂ 'ਚ ਦੇਖਣ ਨੂੰ ਮਿਲਦਾ ਸੀ, ਪਰ ਜੇ ਅਸੀਂ ਸਰਕਾਰੀ ਸਕੂਲ ਨਦਾਮਪੁਰ ਦੀ ਗੱਲ ਕਰੀਏ ਤਾਂ ਇੱਥੇ ਜਿਹੜੇ ਗਰਾਊਂਡ ਵਗੈਰਾ ਹੋਵੇ, ਆਡੀਟੋਰੀਅਮ ਹੋਵੇ, ਇੱਕ ਤੋਂ ਇੱਕ 4-5 ਸਾਲਾਂ ਦੇ ਵਿੱਚ ਵਿੱਚ ਤਕਰੀਬਨ ਤਿਆਰ ਹੋ ਚੁੱਕੇ ਨੇ ਜਦੋਂ ਤੋਂ ਪ੍ਰਿੰਸੀਪਲ ਪਰਮਲ ਜੀ ਆਏ ਨੇ ਉਰੇ। ਕੀ ਕਹੋਗੇ ਇਸ ਬਾਰੇ?
ਬਿਲਕੁਲ, ਬਹੁਤ ਮਿਹਨਤੀ ਨੇ। ਇਹਨਾਂ ਦਾ ਸਾਰਾ ਸਟਾਫ ਜਿਹੜਾ ਪਰਮਲ ਸਿੰਘ ਜੀ, ਉਹਨਾਂ ਦਾ ਜਿਹੜਾ ਸਾਰਾ ਸਟਾਫ ਹੈ, ਉਹ ਵੀ ਸਾਰਾ ਬਹੁਤ ਮਿਹਨਤੀ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਵੀ ਚੀਜ਼ ਇਹਨਾਂ ਨੂੰ ਲੱਗਦੀ ਹੈ ਕਿ ਜਿਹੜੀ ਕਮੀ ਹੈਗੀ ਆ, ਉਹ ਇਹਨਾਂ ਦੀ ਨਾਲ ਦੀ ਨਾਲ ਜਿਹੜੀ ਪੂਰੀ ਹੁੰਦੀ ਹੈ। ਔਰ ਇਹ ਸਿੱਖਿਆ ਕ੍ਰਾਂਤੀ ਹੈ, ਇਹੀ ਜਿਹੜੀ ਸਿੱਖਿਆ ਕ੍ਰਾਂਤੀ ਹੈ ਜਿਹਦੀ ਉਦਾਹਰਨ ਅੱਜ ਨਦਾਮਪੁਰ ਸਕੂਲ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸੋ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਅੱਗੇ ਵੀ ਸਕੂਲ ਨੂੰ ਤੇ ਇਲਾਕੇ ਦੇ ਕਿਸੇ ਵੀ ਸਕੂਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੋਵੇ, ਹਮੇਸ਼ਾ ਉਹਨਾਂ ਦੇ ਨਾਲ।